ਸਤਿ ਸ਼੍ਰੀ ਅਕਾਲ ਜੀ, ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਜਗਮੀਤ ਕੌਰ ਤੇ ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਸਰਗਰਮੀਆਂ ਤੇ। ਅੱਜ ਵਤਨ ਪਰਤੇਗਾ 1227 ਸਿੱਖ ਸ਼ਰਧਾਲੂਆਂ ਦਾ ਜਥਾ। 23 ਨਵੰਬਰ ਨੂੰ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ ਸੀ ਜਥਾ। ਸੁਖਬੀਰ ਸਿੰਘ Badal ਦੇ ਨਿਸ਼ਾਨੇ ਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ। ਸੁਖਬੀਰ ਨੇ ਮੰਗਿਆ ਸਿੱਧੂ ਤੋਂ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ ਵਾਇਰਲ ਹੋਈਆਂ ਤਸਵੀਰਾਂ ਦਾ ਜਵਾਬ। Sukhpal Singh Khaira ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਸੂਬਾ ਸਰਕਾਰ ਨੂੰ ਘੇਰਿਆ, ਨਾਲ ਹੀ ਬੇਅਦਬੀ ਅਤੇ ਗੋਲੀकांਡ ਮਾਮਲਿਆਂ 'ਚ ਇਨਸਾਫ ਨਾ ਮਿਲਣ ਲਈ ਸਾਬਕਾ ਅਕਾਲੀ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਅਤੇ ਇੱਕ ਵਾਰ ਫਿਰ ਸੁਰਖੀਆਂ 'ਚ ਆਈ ਫਰੀਦਕੋਟ ਦੀ ਮਾਡਰਨ ਜੇਲ੍ਹ। ਦੇਰ ਰਾਤ ਜੇਲ੍ਹ 'ਚੋਂ ਫਰਾਰ ਹੋਇਆ ਕੈਦੀ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੈਦੀ ਦੀ ਭਾਲ। ਤੇ ਹੁਣ ਸਰਗਰਮੀਆਂ ਦਾ ਵਿਸਤਾਰ। 23 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1227 ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ ਸੀ, ਜੋ ਅੱਜ ਅਟਾਰੀ ਸਰਹੱਦ ਰਾਹੀਂ ਭਾਰਤ ਵਾਪਸ ਪਰਤੇਗਾ। 1 ਮਿੰਟ 31 ਸੈਕਿੰਡ।
ਭਾਰਤ ਤੋਂ ਪਾਕਿਸਤਾਨ ਦੇ ਗੁਰਧਾਮਾਂ ਲਈ 10 ਦਿਨ ਪਹਿਲਾਂ ਗਿਆ ਸਿੱਖ ਸ਼ਰਧਾਲੂਆਂ ਦਾ ਜਥਾ ਅੱਜ ਅਟਾਰੀ ਸਰਹੱਦ ਰਾਹੀਂ ਵਾਪਸ ਭਾਰਤ ਪਰਤੇਗਾ। ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ 23 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1227 ਸਿੱਖ ਸ਼ਰਧਾਲੂਆਂ ਦਾ ਜਥਾ ਰਵਾਨਾ ਕੀਤਾ ਗਿਆ ਸੀ। ਇਹ ਜਥਾ 23 ਨਵੰਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਸ਼੍ਰੋਮਣੀ ਕਮੇਟੀ ਮੈਂਬਰ ਅਮਰਜੀਤ ਸਿੰਘ ਭਲਾਈਪੁਰ ਤੇ ਬੀਬੀ ਸਵਰਨ ਕੌਰ ਤੇੜਾ ਦੀ ਅਗਵਾਈ ਹੇਠ ਜਥੇ ਨੂੰ ਰਵਾਨਾ ਕੀਤਾ ਸੀ। ਸ਼੍ਰੋਮਣੀ ਕਮੇਟੀ ਵੱਲੋਂ ਜਥੇ ਦੇ ਨਾਲ ਜਨਰਲ ਪ੍ਰਬੰਧਕ ਵਜੋਂ ਕਰਨਜੀਤ ਸਿੰਘ ਇੰਚਾਰਜ ਯਾਤਰਾ ਵਿਭਾਗ ਗਏ ਹਨ। ਕਰਤਾਰਪੁਰ ਸਾਹਿਬ ਲਈ ਗਏ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਅੱਜ ਵਾਪਸ ਪੰਜਾਬ ਪਹੁੰਚ ਸਕਦੇ ਹਨ। ਹਾਲਾਂਕਿ ਔਜਲਾ ਬੜੇ ਉਤਸ਼ਾਹ ਨਾਲ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਹਰ ਕੀ ਪੌੜੀ ਦਾ ਜਲ ਕਰਤਾਰਪੁਰ ਸਾਹਿਬ ਵਿਖੇ ਨੀਂਹ ਪੱਥਰ ਤੇ ਛਿੜਕਾਅ ਕਰਨ ਲਈ ਲੈ ਕੇ ਗਏ ਸਨ, ਪਰ ਸਰੋਵਰ ਦੇ ਪਵਿੱਤਰ ਜਲ ਦਾ ਛਿੜਕਾਅ ਕੇਂਦਰੀ ਮੰਤਰੀ ਹਰਸਿਮਰਤ ਕੌਰ Badal ਨੇ ਕਰ ਦਿੱਤਾ ਸੀ। ਹਾਲਾਂਕਿ ਸੋਸ਼ਲ ਮੀਡੀਆ ਤੇ ਔਜਲਾ ਇੱਕ ਤਸਵੀਰ ਵਿੱਚ ਇਹ ਜਲ ਕਰਤਾਰਪੁਰ ਸਾਹਿਬ ਵਿਖੇ ਭੇਂਟ ਕਰਦੇ ਵਿਖਾਈ ਦੇ ਰਹੇ ਹਨ। ਔਜਲਾ ਨੇ ਆਪਣੇ ਫੇਸਬੁੱਕ ਤੇ ਤਸਵੀਰ ਪਾਈ ਹੈ, ਜਿਸ ਵਿੱਚ ਉਹ ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨਾਲ ਸ਼੍ਰੀ ਨਨਕਾਣਾ ਸਾਹਿਬ ਵਿਖੇ ਦਿਖਾਈ ਦੇ ਰਹੇ ਹਨ। ਦੱਸਣਯੋਗ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਇਸ ਵਾਰ 1630 ਸ਼ਰਧਾਲੂਆਂ ਦੇ ਪਾਸਪੋਰਟ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਨੂੰ ਭੇਜੇ ਗਏ ਸਨ, ਜਿਨ੍ਹਾਂ ਚੋਂ 403 ਸ਼ਰਧਾਲੂਆਂ ਦੇ ਵੀਜ਼ੇ ਰੱਦ ਹੋ ਗਏ ਸਨ। Bureau report.
ਕਰਤਾਰਪੁਰ ਸਾਹਿਬ ਦੇ ਨੀਂਹ ਪੱਥਰ ਸਮਾਗਮ ਮੌਕੇ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ Navjot Sidhu ਤੇ ਗੋਬਿੰਦ ਸਿੰਘ ਲੌਂਗੋਵਾਲ ਨਾਲ ਵਾਇਰਲ ਹੋਈਆਂ ਤਸਵੀਰਾਂ ਬਾਰੇ ਸੁਖਬੀਰ ਸਿੰਘ Badal ਦੀਆਂ ਟਿੱਪਣੀਆਂ ਵਿੱਚ ਖਾਸਾ ਫਰਕ ਦਿਸਿਆ। Badal ਨੇ ਆਪਣੇ ਸਿਆਸੀ ਵਿਰੋਧੀ ਤੋਂ ਚਾਵਲਾ ਨਾਲ ਤਸਵੀਰ ਬਾਰੇ ਜਵਾਬ ਦੇਣ ਦੀ ਮੰਗ ਕੀਤੀ, ਜਦਕਿ ਆਪਣੇ ਬੰਦੇ ਨੂੰ ਤਸਵੀਰ ਵਿੱਚ ਫਸਾਉਣ ਲਈ ਪਾਕਿਸਤਾਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ।
shiromani Akali Dal ਪ੍ਰਧਾਨ ਸੁਖਬੀਰ ਸਿੰਘ Badal ਨੇ ਇੱਕ ਵਾਰ ਫਿਰ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਕੱਸਿਆ ਹੈ। Sukhbir Badal ਨੇ ਕਿਹਾ ਕਿ ਗੋਪਾਲ ਸਿੰਘ ਚਾਵਲਾ ਦੇਸ਼ ਨੂੰ ਵੰਡਣ ਦੀਆਂ ਗਤੀਵਿਧੀਆਂ ਕਰ ਰਿਹਾ ਹੈ ਤੇ ਅਜਿਹੇ ਇਨਸਾਨ ਨਾਲ ਸਿੱਧੂ ਦੀ ਫੋਟੋ ਸਾਹਮਣੇ ਆਈ ਹੈ, ਜਿਸ ਬਾਰੇ Navjot Sidhu ਨੂੰ ਜਵਾਬ ਦੇਣਾ ਹੋਵੇਗਾ।
ਜੀ, ਮੈਂ ਸਿੱਧੂ ਸਾਹਿਬ ਬਾਰੇ ਕੀ ਕਰਾਂ? ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਕੋਈ ਪ੍ਰੋਟੋਕਾਲ ਦਾ ਨਹੀਂ ਕੋਈ। ਸਭ ਤੋਂ ਪਹਿਲੇ ਉਹਨਾਂ ਨੂੰ ਇੱਕ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਕਿਸਤਾਨ ਹੈ ਜਿਹੜਾ ਰੋਜ਼ ਨਸ਼ੇ ਆਪਣੇ ਪੰਜਾਬ ਭੇਜ ਰਿਹਾ, ਰੋਜ਼ ਆਪਣੀ ਜਵਾਨੀ ਨੂੰ ਮਾਰਨ ਵਾਲਾ ਉਹ ਜਨਰਲ ਹੈ ਜਿਹਨਾਂ ਹੱਥ ਮਿਲਾਉਂਦੇ ਆ। ਅੱਜ ਜਿਹੜੇ ਉਹਨਾਂ ਦੇ ਹਲਕੇ ਟੈਰਰਿਸਟ ਅਟੈਕ ਹੋਇਆ ਸੀ, ਉਹਦੇ ਲਿੰਕ ਗੋਪਾਲ ਚਾਵਲੇ ਨਾਲ ਸੀ ਉਹਨਾਂ ਦੇ ਆਪਣੇ ਹਲਕੇ 'ਚ। ਸੇ ਜੇ ਉਹਨਾਂ ਨਾਲ ਹੱਥ ਮਿਲਾਉਣਗੇ ਜਾਂ ਕੁਝ ਕਰਨਗੇ, ਫਿਰ ਸਿੱਧੂ ਸਾਹਿਬ ਆਨਸਰ ਕਰਨਗੇ ਕਿ ਉਹਨਾਂ ਨੂੰ ਕੀ ਪ੍ਰਾਇੋਰਟੀ ਕੀ ਹੈ, ਆਪਣਾ ਦੇਸ਼ ਪ੍ਰਾਇੋਰਟੀ ਹੈ ਜਾਂ ਕੋਈ ਹੋਰ ਪ੍ਰਾਇੋਰਟੀ ਹੈ।
ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨਾਲ ਵੀ ਗੋਪਾਲ ਚਾਵਲਾ ਦੀ ਸੈਲਫੀ ਸਾਹਮਣੇ ਆਉਣ ਬਾਰੇ ਸਫਾਈ ਦਿੰਦਿਆਂ Sukhbir Badal ਨੇ ਕਿਹਾ ਕਿ ਲੌਂਗੋਵਾਲ ਨੂੰ ਪਾਕ ਸਰਕਾਰ ਨੇ ਹੀ ਗੋਪਾਲ ਸਿੰਘ ਨਾਲ ਖੜਾ ਕੀਤਾ ਸੀ।
ਲੌਂਗੋਵਾਲ ਸਾਹਿਬ ਤੇ ਜਿਹੜੇ ਹੈਗੇ ਜਿਹਨੇ ਆਪਣੇ ਡਿਗਨਿਟਰੀ ਆ, ਗੈਸਟ ਆ ਉਹਨਾਂ ਦੀ ਸਟੇਟ ਦੇ, ਪਹਿਲੀ ਉਹ ਸਟੇਟ ਦੇ ਗੈਸਟ ਹੈ। ਪ੍ਰਧਾਨ ਮੰਤਰੀ ਰਾਸ਼ਟਰ, ਉਹਨਾਂ ਦਾ ਪ੍ਰਧਾਨ ਮੰਤਰੀ ਮੈਸੇਜ ਕੀ ਦਿੰਦਾ ਹੈ ਕਿ ਜਿਹੜੇ ਆਪਣੇ ਇੱਥੇ ਟੈਰਰਿਸਟ ਅਟੈਕ ਕਰਾਉਂਦੇ ਆ, ਅਸੀਂ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੰਦੇ ਆ। ਦਿਖਾਉਣਾ ਕੀ ਚਾਹੁੰਦੇ? ਉਹ ਤਾਂ ਦੇਸ਼ ਦਾ ਪ੍ਰਧਾਨ ਇਮਰਾਨ ਖਾਨ ਸਟੇਜ ਤੇ ਕਹਿੰਦਾ ਕਿ ਅਸੀਂ ਇੱਕ ਤੱਕ ਕਦਮ ਚੁੱਕੋਗੇ, ਅਸੀਂ ਦੋ ਦੋਗੇ। ਇਹਦਾ ਮਤਲਬ ਇੱਕ ਕਦਮ ਕੀ ਹੈ ਕਿ ਅਸੀਂ ਟੈਰਰਿਸਟ ਨੂੰ ਇੱਕ ਕਦਮ ਤੁਹਾਡੇ ਸਾਹਮਣੇ ਖੜੇ ਕਰਤੇ ਆ, ਤੁਸੀਂ ਦੱਸੋ ਕੀ ਕਰਨਾ।
ਇਮਰਾਨ ਖਾਨ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਪਾਕਿਸਤਾਨ 'ਚ ਚੋਣ ਲੜਨ ਦੇ ਆਫਰ ਤੇ ਤੰਜ ਕੱਸਦਿਆਂ Sukhbir Badal ਨੇ ਕਿਹਾ ਕਿ ਰਾਹੁਲ ਗਾਂਧੀ ਕੋਲ ਪਾਕਿਸਤਾਨ 'ਚ Congress ਦਾ ਵਿਸਥਾਰ ਕਰਨ ਦਾ ਵਧੀਆ ਮੌਕਾ ਹੈ। ਰਾਹੁਲ ਨੂੰ ਚਾਹੀਦਾ ਹੈ ਕਿ ਉਹ ਸਿੱਧੂ ਨੂੰ ਪਾਕਿਸਤਾਨ Punjab Congress ਦਾ ਪ੍ਰਧਾਨ ਬਣਾ ਦੇਣ।
ਮੈਂ ਉਹਨੂੰ ਕਹਿਣਾ ਜੀ, ਰਾਹੁਲ ਗਾਂਧੀ ਜੀ ਨੂੰ ਬਹੁਤ ਵਧੀਆ ਮੌਕਾ ਹੈ ਆਪਣੀ ਪਾਰਟੀ Congress ਨੂੰ ਪਾਕਿਸਤਾਨ 'ਚ ਸੈੱਟ ਕਰਨ ਲਈ, ਤੇ ਸਿੱਧੂ ਨੂੰ ਪ੍ਰਧਾਨ ਬਣਾ ਦੇਣ ਉਹਨਾਂ ਦਾ ਪਾਕਿਸਤਾਨ ਪੰਜਾਬ ਦਾ Congress ਪਾਰਟੀ ਦਾ, ਤੇ ਮੈਨੂੰ ਕੰਮ ਵਧੀਆ ਹੈ, ਨਾਲੇ ਐਕਸਪੈਂਸ਼ਨ ਹੋ ਜੂਗੀ Congress ਪਾਰਟੀ ਦੀ।
Sukhbir Badal ਦੀ ਅਗਵਾਈ ਵਿੱਚ ਗੰਨਾ ਕਾਸ਼ਤਕਾਰਾਂ ਦੀ ਬਕਾਇਆ ਰਾਸ਼ੀ ਨਾ ਮਿਲਣ ਤੇ shiromani akali dal ਨੇ ਧਰਨਾ ਵੀ ਦਿੱਤਾ। Akali Dal ਦੇ ਪ੍ਰਧਾਨ Sukhbir Badal ਤੇ ਬਿਕਰਮ ਮਜੀਠੀਆ ਦੇ ਨਾਲ ਹੋਰ ਕਈ ਸਥਾਨਕ ਆਗੂਆਂ ਅਤੇ ਸਰਕਾਰ ਨੂੰ ਖੂਬ ਖਰੀਆਂ ਖਰੀਆਂ ਸੁਣਾਈਆਂ ਤੇ ਗੰਨੇ ਦਾ ਭਾਅ 350 ਰੁਪਏ ਕੀਤੇ ਜਾਣ ਅਤੇ ਪੁਰਾਣੀ ਤੇ ਇਸ ਵਾਰ ਦੀ ਅਦਾਇਗੀ ਤੁਰੰਤ ਕਰਨ ਦੀ ਮੰਗ ਵੀ ਕੀਤੀ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
Sukhpal Singh Khaira ਨੇ ਮਾਨਸਾ ਦੇ ਪਿੰਡਾਂ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਹੋਰ ਮੁੱਦਿਆਂ ਦੇ ਇਨਸਾਫ ਲਈ ਉਲੀਕੇ ਪ੍ਰੋਗਰਾਮ ਦੀ ਜਾਣਕਾਰੀ ਦਿੱਤੀ ਅਤੇ ਨਾਲ ਹੀ ਗੋਪਾਲ ਸਿੰਘ ਚਾਵਲਾ ਨਾਲ Navjot Sidhu ਅਤੇ ਗੋਬਿੰਦ ਸਿੰਘ ਲੌਂਗੋਵਾਲ ਨਾਲ ਵਾਇਰਲ ਹੋਈਆਂ ਤਸਵੀਰਾਂ ਤੇ ਵੀ ਆਪਣਾ ਪੱਖ ਰੱਖਿਆ।
ਮਾਨਸਾ ਦੇ ਪਿੰਡਾਂ ਦਾ ਦੌਰਾ ਕਰਨ ਮਗਰੋਂ ਸੁਖਪਾਲ ਖਹਿਰਾ ਨੇ 8 ਤੋਂ 16 ਦਸੰਬਰ ਤੱਕ ਤਲਵੰਡੀ ਸਾਬੋ ਤੋਂ ਪਟਿਆਲਾ ਤੱਕ ਕੱਢੇ ਜਾਣ ਵਾਲੇ ਇਨਸਾਫ ਮਾਰਚ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ।
ਇਹ ਜਿਹੜਾ ਇਨਸਾਫ, ਕਿਉਂਕਿ ਅੱਜ ਪੰਜਾਬ ਦੇ ਵਿੱਚ ਸਾਰੇ ਪਾਸੇ ਬੇਇਨਸਾਫੀ ਦੀ ਗੁਹਾਰ ਲੱਗ ਰਹੀ ਹੈ ਔਰ ਸਭ ਤੋਂ ਵੱਡਾ ਇਸ਼ੂ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੀ ਬੇਅਦਬੀ ਹੋਈ ਨੂੰ ਹੁਣ 3 ਸਾਲ ਹੋ ਗਏ ਨੇ ਔਰ ਜਿਹੜੀ ਬਹਿਬਲ ਕਲਾਂ ਦੇ ਵਿੱਚ ਦੋ ਨੌਜਵਾਨ ਮਾਰੇ ਸੀ, ਉਹਨਾਂ ਨੂੰ 3 ਸਾਲ ਹੋ ਗਏ ਮਾਰਿਆਂ ਨੂੰ। ਅੱਜ ਤੱਕ ਕਿਸੇ ਇੱਕ ਸਿਪਾਹੀ ਨੂੰ ਵੀ ਸਜ਼ਾ ਦੇਣ ਦਾ ਉਪਰਾਲਾ ਨਹੀਂ ਕੀਤਾ ਔਰ ਬਾਦਲਾਂ ਨੇ ਤਾਂ ਮਿੱਥ ਕੇ ਉਹਦੇ ਤੇ ਵੋਟ ਬੈਂਕ ਦੀ ਰਾਜਨੀਤੀ ਕਰਕੇ, ਇੱਕ ਡੇਰੇ ਵਿਸ਼ੇਸ਼ ਨਾਲ ਸਮਝੌਤਾ ਕਰਕੇ ਆਪਣੀ ਕੌਮ ਦੇ ਨਾਲ ਗਦਾਰੀ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬੇਵਫਾਈ ਕੀਤੀ ਔਰ ਕਿਤੇ ਨਾ ਕਿਤੇ ਅਮਰਿੰਦਰ ਸਿੰਘ ਜੀ ਦੇ ਜਿਹੜੇ 20 ਮਹੀਨੇ ਨਜ਼ਰ ਆਉਂਦੇ, ਇਹ ਉਸੇ ਨੀਤੀ ਦੀ ਐਕਸਟੈਂਸ਼ਨ ਲੱਗ ਰਹੀ ਆ। ਇਸ ਲਈ ਅਸੀਂ ਆਪਣਾ ਹੱਕ ਮੰਗਣ ਲਈ, ਇਨਸਾਫ ਲੈਣ ਵਾਸਤੇ ਅਸੀਂ ਇਹ ਇਨਸਾਫ ਮਾਰਚ, ਜੋ ਕਿ 180 ਕਿਲੋਮੀਟਰ ਤੈਅ ਕਰਦੀ ਹੋਈ ਪਟਿਆਲੇ ਦੇ ਮਹਿਲਾਂ ਦੇ ਸੱਤਾ ਦੇ ਚਿੰਨ੍ਹ ਵੱਲ ਨੂੰ ਕੂਚ ਕਰੇਗੀ, ਤਾਂ ਕਿ ਸਰਕਾਰਾਂ ਨੂੰ, ਨਾ ਸਿਰਫ ਭਾਰਤ ਪੰਜਾਬ ਸਰਕਾਰ ਨੂੰ ਬਲਕਿ ਭਾਰਤ ਦੀ ਸਰਕਾਰ ਨੂੰ ਵੀ ਦੱਸਿਆ ਜਾ ਸਕੇ ਕਿ ਅੱਜ ਸਾਡੇ ਸੂਬੇ ਦੇ, ਸਾਡੇ ਦੇਸ਼ ਦੇ ਲੋਕ ਜਿਹੜੇ ਨੇ, ਉਹ ਤੁਹਾਡੇ ਨਾਲ ਸਖਤ ਨਾਰਾਜ਼।
ਖਹਿਰਾ ਨੇ ਪੰਜਾਬ 'ਚ ਹੋ ਰਹੀਆਂ ਘਟਨਾਵਾਂ ਲਈ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਵੀ ਖੜ੍ਹੇ ਕੀਤੇ।
ਹੁਣ 20 ਮਹੀਨੇ ਬੀਤਣ ਤੋਂ ਬਾਅਦ ਉਹ ਮੌੜ ਬੰਬ ਬਲਾਸਟ ਬਾਰੇ ਕੈਪਟਨ ਸਾਹਿਬ ਬਿਲਕੁਲ ਚੁੱਪੀ ਧਾਰੀ ਬੈਠੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਉਹ ਜਿਹੜਾ ਬਲਾਸਟ ਹੋਇਆ, ਉਹ ਗੱਡੀ ਕਿੱਥੇ ਤਿਆਰ ਹੋਈ, ਕਿਹੜੇ ਡੇਰੇ ਦੇ ਉੱਤੇ ਉਹਦਾ ਰੰਗ ਹੋਇਆ, ਕਿੱਥੇ RDX ਵਗੈਰਾ ਸਾਰੀ ਪਲਾਂਟ ਹੋਈ। ਸੋ ਸਾਨੂੰ ਇਹ ਸ਼ੁਬਾ ਵਾ ਬਹੁਤ ਵੱਡਾ ਕਿ ਜਿਹੜੇ ਇਹ ਬਲਾਸਟ ਕਰਾਏ ਜਾਂਦੇ ਨੇ, ਇਹ ਕਿਤੇ ਨਾ ਕਿਤੇ ਪੋਲੀਟੀਕਲੀ ਮੋਟੀਵੇਟਿਡ ਨੇ। ਜਿਹੜਾ ਅੰਮ੍ਰਿਤਸਰ ਦਾ ਵੀ ਬਲਾਸਟ ਹੈ, ਬਹੁਤ ਸਾਰੇ ਮਾਝੇ ਦੇ ਲੋਕਾਂ ਨੂੰ ਸ਼ੁਬਾ ਵਾ ਪੰਜਾਬ ਪੁਲਿਸ ਤੇ ਕਿ ਕੀ ਆਇਆ ਇਹਨਾਂ ਨੇ ਠੀਕ ਆਦਮੀ ਅਰੈਸਟ ਕੀਤੇ ਨੇ ਔਰ ਇਹ ਕਿਤੇ ਨਾ ਕਿਤੇ ਸਾਰਾ ਇਲੈਕਸ਼ਨ ਨਾਲ, ਪੋਲਿਟਿਕਸ ਨਾਲ ਰਿਲੇਟਡ। ਤੁਸੀਂ ਦੇਖੋਗੇ ਜਿੱਦਾਂ ਜਿੱਦਾਂ 19 ਨੇੜੇ ਆਵੇਗੀ, ਸ਼ਾਇਦ ਹੋਰ ਵੀ ਜਗ੍ਹਾ ਦੇ ਇਸ ਤਰ੍ਹਾਂ ਦੇ ਅਨਫੋਰਚੂਨੇਟ ਇਨਸੀਡੈਂਟਸ ਹੋ ਸਕਦੇ।
ਖਹਿਰਾ ਨੇ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ Navjot Sidhu ਤੇ ਗੋਬਿੰਦ ਸਿੰਘ ਲੌਂਗੋਵਾਲ ਨਾਲ ਵਾਇਰਲ ਹੋਈਆਂ ਤਸਵੀਰਾਂ ਬਾਰੇ ਵੀ ਪ੍ਰਤੀਕਿਰਿਆ ਦਿੱਤੀ।
ਮੈਂ ਸਮਝਦਾ ਕਿ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਤਾਂ ਅਵੋਇਡ ਕਰਨੀ ਚਾਹੀਦੀ ਆ, ਲੇਕਿਨ ਜਿਹੜਾ ਅੱਜ ਦਾ ਇਹ ਮਾਹੌਲ ਆ, ਉਹਦੇ ਤੇ ਪਹਿਲਾਂ ਅਸੀਂ ਸਾਰੇ ਸਮਝਦੇ ਹਾਂ ਕਿ ਬੜੀ ਵੱਡੀ ਪ੍ਰਾਪਤੀ ਹੋਈ ਆ। ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਮਿਲਿਆ ਵਾ, ਉਹਦੇ ਨਾਲ ਇੱਕ ਬਹੁਤ ਅਰਸੇ ਤੋਂ ਅਰਦਾਸ ਸੀ ਜਿਹੜੀ ਸਿੱਖ ਕੌਮ ਦੀ, ਪੰਜਾਬੀਆਂ ਦੀ, ਗੁਰੂ ਨਾਨਕ ਨਾਮ ਲੇਵਾ ਦੀ, ਉਹ ਪੂਰੀ ਹੋਈ ਆ। ਅਗਰ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਉਹ ਮੈਂ ਸਮਝਦਾ ਕਿ ਉਹ ਗਲਤ ਨੇ, ਠੀਕ ਨਹੀਂ ਅੱਜ ਦੇ ਮੌਕੇ ਤੇ। ਪਰ ਇਹ ਐਡੇ ਵੱਡੇ ਇਸ਼ੂ ਦੇ ਵਿੱਚ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਨਾਲ ਹੀ ਖਹਿਰਾ ਨੇ shiromani akali dal ਤੇ ਵੀ ਖੂਬ ਸ਼ਬਦੀ ਵਾਰ ਕੀਤੇ ਅਤੇ ਸੂਬੇ ਦੇ ਹਾਲਾਤਾਂ ਲਈ shiromani akali dal ਨੂੰ ਜ਼ਿੰਮੇਵਾਰ ਠਹਿਰਾਇਆ।
ਪਤਾ ਨਹੀਂ ਇਹਨਾਂ ਨੂੰ ਕੋਈ ਕਿਹੜੀ ਐਨਕ ਨਾਲ ਲੋਕਾਂ ਨੂੰ ਦੇਖਦੇ ਨੇ ਮੁੱਦਿਆਂ ਨੂੰ, ਇਹਨਾਂ ਨੂੰ ਆਪਣੇ ਕਸੂਰ ਤਾਂ ਨਜ਼ਰ ਹੀ ਨਹੀਂ ਆ ਰਹੇ। ਅੱਜ ਵੀ ਜਿਹੜੇ ਕੁਝ ਇਸ਼ੂਜ਼ ਉਠਾਉਣਾ ਚਾਹੁੰਦੇ ਨੇ Akali Dal ਵਾਲੇ ਜਾਂ Badal ਪਰਿਵਾਰ ਦੇ ਜਾਂ ਸੁਖਬੀਰ ਸਿੰਘ Badal, ਜਿੱਦਾਂ ਅੱਜ ਉਹਨਾਂ ਨੇ ਕਿਹਾ ਕਿ ਅਸੀਂ ਗੰਨੇ ਦੇ ਬਕਾਇਆ ਵਾਸਤੇ ਅਸੀਂ ਸੰਘਰਸ਼ ਕਰਾਂਗੇ, ਤੇ ਬਕਾਇਆ ਚੜਾਇਆ ਕਿਹਨੇ ਆ? ਜਿੱਦਣ Akali Dal ਸਰਕਾਰ ਛੱਡ ਕੇ ਜਾਂਦੀ ਆ, ਮੇਰਾ ਖਿਆਲ ਗੰਨੇ ਦੇ ਉਤਪਾਦਕਾਂ ਦਾ ਘੱਟੋ ਘੱਟ ਨਹੀਂ ਤਾਂ 1000 ਕਰੋੜ ਰੁਪਈਆ ਬਕਾਇਆ ਸੀਗਾ। ਸੋ ਜਿੰਨੇ ਵੀ ਇਸ਼ੂਜ਼ ਅੱਜ ਪੈਦਾ ਕੀਤੇ ਨੇ, ਜਿਹਦੇ ਵਾਸਤੇ ਅੱਜ ਲੋਕਾਂ ਨੂੰ ਜੂਝਣਾ ਪੈ ਰਿਹਾ, ਆ ਜਿਹੜੇ ਟੀਚਰਸ ਬੈਠੇ ਨੇ ਪਟਿਆਲੇ ਵਿੱਚ, ਇਹ ਕਿਹਦੀ ਦੇਣ ਹੈ? ਇਹਨਾਂ ਨੂੰ ਪੱਕੇ 10 ਸਾਲ ਦੇ ਰਾਜ ਵਿੱਚ Badal ਸਾਹਿਬ ਨੇ ਪੱਕੇ ਕਰਕੇ ਇਹਨਾਂ ਨੂੰ ਪੂਰੀ ਤਨਖਾਹ ਕਿਉਂ ਨਹੀਂ ਦਿੱਤੀ?
ਸੂਬੇ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੁਖਪਾਲ ਖਹਿਰਾ ਇਨਸਾਫ ਮਾਰਚ ਕੱਢ ਕੇ ਇਨਸਾਫ ਲਈ ਸੰਘਰਸ਼ ਕਰਨਗੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਸੂਬੇ ਦੇ ਲੋਕ ਖਹਿਰਾ ਦਾ ਕਿੰਨਾ ਕੁ ਸਾਥ ਦਿੰਦੇ ਨੇ। Bureau report.
ਸੂਬੇ ਦੇ ਪਸ਼ੂ ਪਾਲਣ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਮੱਤੇਵਾੜਾ 'ਚ ਪਸ਼ੂ ਪਾਲਣ ਫਾਰਮ ਦੇ ਦਫ਼ਤਰ 'ਚ ਸੂਬੇ ਦੇ ਸਾਰੇ ਪਸ਼ੂ ਫਾਰਮਾਂ ਦੀ ਸਮੀਖਿਆ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪਸ਼ੂ ਪਾਲਣ ਨਾਲ ਸੰਬੰਧਿਤ ਫਾਰਮਾਂ ਦੀਆਂ ਜ਼ਮੀਨਾਂ ਨੂੰ ਇੱਕ ਮਹੀਨੇ 'ਚ ਨਾਜਾਇਜ਼ ਕਬਜ਼ਿਆਂ ਤੋਂ ਮੁਕਤ ਕਰਵਾਇਆ ਜਾਏਗਾ, ਜਿਸ ਦੇ ਲਈ ਵਿਭਾਗ ਵੱਲੋਂ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਵੀ ਜਾਰੀ ਕੀਤੇ ਗਏ ਨੇ। ਬਲਬੀਰ ਸਿੰਘ ਸਿੱਧੂ ਨੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਕਿ ਸੂਬੇ 'ਚ ਸਿਰਫ 8 ਫਾਰਮ ਹੀ ਚਲਾਏ ਜਾ ਰਹੇ ਨੇ, ਜਿਨ੍ਹਾਂ ਦੇ ਅਧੀਨ 750 ਏਕੜ ਤੋਂ ਵੱਧ ਖੇਤਰ ਹੈ, ਪਰ ਪਿਛਲੀ ਸਰਕਾਰ ਦੀ ਲਾਪਰਵਾਹੀ ਦੇ ਚੱਲਦਿਆਂ ਜ਼ਿਆਦਾਤਰ ਖੇਤਰ ਤੇ ਰਸੂਖਦਾਰ ਲੋਕਾਂ ਨੇ ਕਬਜ਼ਾ ਕਰ ਲਿਆ, ਜਿਸ ਨੂੰ ਇੱਕ ਮਹੀਨੇ 'ਚ ਖਾਲੀ ਕਰਵਾ ਲਿਆ ਜਾਵੇਗਾ।
ਪੂਰੇ ਸਾਡੇ ਪੰਜਾਬ ਦੇ ਜਿਹੜੇ ਬਿਊਰੋਕਰੇਟਸ ਨੇ, ਜਿਨ੍ਹਾਂ ਦੇ ਵਿੱਚ ਸੈਕਟਰੀ ਐਨੀਮਲ ਹਸਬੈਂਡਰੀ ਰਾਜਕਮਲ ਚੌਧਰੀ ਜੀ, ਆਈਐਸ ਅਫਸਰ ਨੇ, ਡਾਇਰੈਕਟਰ ਸਾਡੇ ਡਾਕਟਰ ਇੰਦਰਜੀਤ ਸਿੰਘ ਜੀ, ਪਲੱਸ ADC ਸਾਹਿਬ, ਆਪਣੇ ਐਸਡੀਐਮ ਸਾਹਿਬ ਤੇ ਡੀਡੀਪੀਓ ਸਾਹਿਬ ਤੇ ਜਿਹੜੇ ਸਾਡੇ ਹੋਰ ਮਹਿਕਮੇ ਦੇ ਅਫਸਰ ਸਾਹਿਬਾਨ ਨੇ ਜਿੰਨੇ ਵੀ, ਜਾਂ ਸਾਡੇ ਜਿਹੜੇ ਫਾਰਮਾਂ ਦੇ ਉੱਤੇ ਅਫਸਰ ਨੇ, ਮੁਲਾਜ਼ਮ ਨੇ, ਸਾਰਿਆਂ ਨੂੰ ਇੱਥੇ ਕਾਲ ਕੀਤੀ ਹੈ। ਕਿਉਂਕਿ ਪਿਛਲੇ ਦਿਨ ਮੈਂ ਇੱਥੇ ਇੱਕ ਸਰਵੇ ਚੈੱਕ ਕੀਤੀ, ਉਹਦੇ 'ਚ ਬਹੁਤ ਕੁਛ ਗਲਤ ਪਾਇਆ ਗਿਆ ਸੀ। ਉਹਨੂੰ ਦਰੁਸਤ ਕਰਨ ਵਾਸਤੇ ਪਲੱਸ ਜਿਹੜੀਆਂ ਕਮੀਆਂ ਨੂੰ ਦੂਰ ਕਰਨ ਵਾਸਤੇ ਅਸੀਂ ਇੱਕ ਰਿਵਿਊ ਮੀਟਿੰਗ ਜਿਹੜੀ ਇੱਥੇ ਰੱਖੀ ਹੈ ਤੇ ਉਹਦੇ ਵਿੱਚ ਅਸੀਂ ਇਸ ਫਾਰਮ ਦੀ ਪੂਰਾ ਜਾਇਜ਼ਾ ਲੈ ਕੇ ਤੇ ਕੀ ਕੀ ਹੋਣ ਵਾਲਾ ਤੇ ਕੀ ਕੀ ਅਸੀਂ ਟ੍ਰੈਂਡ ਕਰ ਸਕਦੇ ਹਾਂ ਜਾਂ ਪਿਛਲੇ ਦਿਨਾਂ 'ਚ ਜਿਹੜਾ ਜਿਹੜਾ ਨੁਕਸਾਨ ਹੋਇਆ, ਕਿਉਂ ਹੋਇਆ, ਕਿਹਦੇ ਕਾਰਨ ਹੋਇਆ, ਉਹ ਸਾਰੀ ਚੀਜ਼ ਦੇ ਇਨਕੁਆਇਰੀ ਕਰ ਰਹੇ।
ਖਾਲਸਾ ਪੰਥ ਦੀ ਉੱਚ ਸਿੱਖਿਆ ਤੇ ਧਾਰਮਿਕ ਸੰਸਥਾ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਅਧਿਕਾਰੀਆਂ ਦੀ ਚੋਣ 2 ਦਸੰਬਰ ਨੂੰ ਹੋਣ ਜਾ ਰਹੀ ਹੈ, ਪਰ ਅਜੇ ਤੱਕ ਚੋਣ ਦਫ਼ਤਰ ਨੂੰ ਨਾਮਜ਼ਦ ਵੋਟਰਾਂ ਦੀ ਸੂਚੀ ਮੁਹੱਈਆ ਨਹੀਂ ਕਰਵਾਈ ਗਈ। ਸੁਸਾਇਟੀ ਦੇ ਸੰਵਿਧਾਨ ਮੁਤਾਬਕ ਇਸ ਚੋਣ 'ਚ ਅੰਮ੍ਰਿਤਧਾਰੀ ਮੈਂਬਰ ਹੀ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਨੇ, ਪਰ ਕਈ ਮੈਂਬਰ ਅਜਿਹੇ ਵੀ ਨੇ ਜਿਨ੍ਹਾਂ ਨੂੰ ਵੋਟ ਕਰਨ ਦਾ ਹੱਕ ਨਹੀਂ ਹੈ। ਇਹਨਾਂ ਚੋਣਾਂ ਨੂੰ ਸ਼ਾਂਤੀਪੂਰਨ ਨੇਪਰੇ ਚਾੜ੍ਹਨ ਦੇ ਲਈ ਸੁਸਾਇਟੀ ਦੇ ਚੋਣ ਅਧਿਕਾਰੀ ਪ੍ਰੋਫੈਸਰ ਬਲਜਿੰਦਰ ਸਿੰਘ ਨੇ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ 5 ਸਿੰਘ ਸਾਹਿਬਾਨਾਂ ਦੀ ਨਿਗਰਾਨੀ ਹੇਠ ਚੋਣ ਕੀਤੀ ਜਾਵੇ ਤਾਂ ਕਿ ਸਹੀ ਮੈਂਬਰ ਹੀ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ।
ਚੀਫ ਖਾਲਸਾ ਦੀਵਾਨ ਦੇ ਸਕੱਤਰ ਸਰਦਾਰ ਨਰਿੰਦਰ ਸਿੰਘ ਖੁਰਾਣਾ ਵੱਲੋਂ ਮੈਨੂੰ ਇੱਕ ਵੋਟਰਾਂ ਦੀ ਸੂਚੀ, ਮੈਂਬਰਾਂ ਦੀ ਸੂਚੀ 433 ਬੰਦਿਆਂ ਦੀ ਮਿਲੀ, ਜਿਹਦੇ ਵਿੱਚ ਕਿਸੇ ਮੈਂ ਉਹਨਾਂ ਨੂੰ ਘੋਖਿਆ ਤੇ ਮੈਨੂੰ ਉਹਦੇ ਵਿੱਚ ਪਤਾ ਨਹੀਂ ਲੱਗਿਆ ਕਿ ਵੀ ਕਿਹੜੇ ਕਿਹੜੇ ਵਿਅਕਤੀ ਅੰਮ੍ਰਿਤਧਾਰੀ ਨੇ, ਕਿਹੜੇ ਗੈਰ ਅੰਮ੍ਰਿਤਧਾਰੀ ਨੇ, ਕਿਹੜੇ ਦਾੜ੍ਹੀ ਰੰਗਦੇ ਨੇ, ਕਿਹੜੇ ਕੇਸ ਰੰਗਦੇ ਨੇ, ਕਿਹੜੇ ਪਤਿਤ ਨੇ, ਐਟਸੈਟਰਾ। ਮੈਂ ਉਹਨਾਂ ਨੂੰ ਮੂਲ ਰੂਪ ਦੇ ਵਿੱਚ ਉਹ ਚਿੱਠੀ ਵਾਪਸ ਕਰਤੀ ਹੋਰ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੀ ਵੋਟਰਾਂ ਦੇ ਵਿੱਚ 433 ਬੰਦੇ ਨੇ, ਉਹਨਾਂ ਵਿੱਚੋਂ ਨਾਮਜ਼ਦ ਕਰਕੇ ਮੈਨੂੰ ਦੱਸਿਆ ਜਾਵੇ ਕਿ ਕਿਹੜੇ ਕਿਹੜੇ ਵਿਅਕਤੀ ਅੰਮ੍ਰਿਤਧਾਰੀ ਨੇ, ਕਿਉਂਕਿ ਸੰਵਿਧਾਨ ਦੇ ਅਨੁਸਾਰ ਕੇਵਲ ਤੇ ਕੇਵਲ ਅੰਮ੍ਰਿਤਧਾਰੀ ਵਿਅਕਤੀ ਹੀ ਵੋਟਾਂ ਪਾ ਸਕਦੇ ਨੇ। ਲੇਕਿਨ 3 ਨਵੰਬਰ ਦੇ ਬਾਅਦ ਜਦ ਮੈਂ ਚਿੱਠੀ ਲਿਖੀ ਸੀਗੀ, ਅੱਜ ਦੀ ਡੇਟ ਤੱਕ ਉਹਨਾਂ ਨੇ ਮੈਨੂੰ, ਅੱਜ 29 ਤਰੀਕ ਹੋ ਗਈ ਹੈ, 29 ਤਰੀਕ ਤੱਕ ਉਹਨਾਂ ਨੇ ਮੈਨੂੰ ਇਹਦਾ ਕੋਈ ਵੀ ਜਵਾਬ ਨਹੀਂ ਦਿੱਤਾ।
ਖਾਲਸਾ ਦੀਵਾਨ ਜੋ ਸਿੱਖਾਂ ਦੀ ਪੁਰਾਣੀ ਇੱਕ ਸਰਮੌਰ ਸੰਸਥਾ ਵਾ, ਉਹਦੀ ਚੋਣ ਦੇ ਸੰਬੰਧੀ ਉਹਨਾਂ ਨੇ ਕੁਝ ਜੋ ਆਪਣੀ ਡਿਊਟੀ ਦੌਰਾਨ ਊਣਤਾਈਆਂ ਪਾਈਆਂ, ਉਹਨਾਂ ਦੇ ਸੰਬੰਧੀ ਉਹ ਆਪਣਾ ਜਿਹੜਾ ਵਾ ਉਹ ਮੰਗ ਪੱਤਰ ਸਿੰਘ ਸਾਹਿਬ ਜੀ ਦਾ ਜੋ ਲੈ ਕੇ ਆਏ ਸਨ ਤੇ ਉਹ ਉਹਨਾਂ ਦਾ ਪ੍ਰਾਪਤ ਕਰ ਲਿਆ। ਉਹਦੇ ਸੰਬੰਧੀ ਸਿੰਘ ਸਾਹਿਬ ਜੀ ਨੂੰ ਪੇਸ਼ ਕਰ ਦਿੱਤਾ ਜਾਵੇਗਾ।
ਅੰਮ੍ਰਿਤਸਰ ਸ਼ਹਿਰ ਦੀ ਮੁੱਖ ਸੜਕ ਨਾਲ ਰੋਡ 'ਚ ਬੀਤੇ ਮਾਨਸੂਨ ਦੌਰਾਨ ਟੋਆ ਪੈ ਗਿਆ ਸੀ, ਪਰ ਕਰੀਬ 3 ਮਹੀਨੇ ਬਾਅਦ ਵੀ ਇਹ ਟੋਇਆ ਪ੍ਰਸ਼ਾਸਨ ਵੱਲੋਂ ਭਰਿਆ ਨਹੀਂ ਗਿਆ, ਜਿਸ ਦੇ ਵਿਰੋਧ 'ਚ ਭਾਜਪਾ ਆਗੂ ਰਜਿੰਦਰ ਮੋਹਨ ਛੀਨਾ ਦੀ ਅਗਵਾਈ 'ਚ ਭਾਜਪਾ ਵਰਕਰਾਂ ਨੇ ਸੂਬਾ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਰਜਿੰਦਰ ਮੋਹਨ ਛੀਨਾ ਨੇ ਕਿਹਾ ਕਿ ਗੁਰੂ ਕੀ ਨਗਰੀ ਦੀਆਂ ਬੁਨਿਆਦੀ ਸੁਵਿਧਾਵਾਂ ਅਤੇ ਵਿਕਾਸ ਕਾਰਜਾਂ ਨੂੰ ਸੂਬਾ ਸਰਕਾਰ ਨੇ ਅਣਗੌਲਿਆ ਕਰ ਦਿੱਤਾ ਹੈ। ਨਾਲ ਹੀ ਉਹਨਾਂ ਨੇ ਸੂਬਾ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਵੀ ਲਗਾਇਆ।
ਇਹੋ ਜਿਹੀ ਚੀਜ਼ਾਂ ਤੇ ਹਫ਼ਤੇ 10 ਦਿਨ ਚ ਬਣ ਜਾਣੀਆਂ ਚਾਹੀਦੀਆਂ ਨੇ, ਲੇਕਿਨ ਜੇ ਆਪਾਂ ਲੋਕਾਂ ਨੂੰ ਸੁਵਿਧਾ ਨਹੀਂ ਦੇ ਸਕਦੇ, ਅੱਗੇ ਝੂਠ ਬੋਲ ਕੇ ਸਰਕਾਰ ਕੈਪਟਨ ਸਾਹਿਬ ਨੇ ਲਿਆਂਦੀ ਹੈ, ਜਿਹੜੇ ਇੱਕ ਵਾਅਦੇ ਵੀ ਪੂਰੇ ਨਹੀਂ ਕਰ ਸਕੇ, ਲੇਕਿਨ ਜਿਹੜੀਆਂ ਲੋਕਾਂ ਦੀਆਂ ਸੁੱਖ ਸੁਵਿਧਾ ਨੇ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ। ਅਸੀਂ ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਪੁਰਜੋਰ ਵਿਰੋਧ ਇੱਥੇ ਪ੍ਰੋਟੈਸਟ ਜ਼ਾਹਰ ਕਰਨ ਵਾਸਤੇ ਆਏ ਹਾਂ ਕਿ ਸਰਕਾਰ ਨੂੰ ਇਹੋ ਜਿਹੀਆਂ ਸਮੱਸਿਆਵਾਂ ਇਮੀਡੀਏਟਲੀ ਠੀਕ ਕਰਨੀ ਚਾਹੀਦੀਆਂ।
Bathinda 'ਚ ਸਾਂਝਾ ਮੋਰਚਾ ਮੁਲਾਜ਼ਮ ਯੂਨੀਅਨ ਵੱਲੋਂ ਇੱਕ ਵਿਸ਼ਾਲ ਰੈਲੀ ਕੱਢੀ ਗਈ, ਜਿਸ 'ਚ ਪ੍ਰਦਰਸ਼ਨ ਕਰ ਰਹੇ ਕਰਮਚਾਰੀਆਂ ਨੇ ਸੂਬਾ ਸਰਕਾਰ ਨੂੰ ਖੂਬ ਕੋਸਿਆ। ਇਹਨਾਂ ਕਰਮਚਾਰੀਆਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਉਹਨਾਂ ਦੀਆਂ 10 ਮੰਗਾਂ ਹਨ ਜੋ ਸੂਬਾ ਸਰਕਾਰ ਨੇ ਅਜੇ ਤੱਕ ਪੂਰੀਆਂ ਨਹੀਂ ਕੀਤੀਆਂ। ਇਸ ਦੇ ਵਿਰੋਧ 'ਚ ਸਾਂਝਾ ਮੋਰਚਾ ਮੁਲਾਜ਼ਮ ਯੂਨੀਅਨ ਨੇ Bathinda ਦੇ ਜ਼ਿਲ੍ਹਾ ਕੰਪਲੈਕਸ ਦੇ ਬਾਹਰ ਇਕੱਠਾ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਪ੍ਰਦਰਸ਼ਨ ਕਾਰਨ ਆਮ ਲੋਕਾਂ ਨੂੰ ਖਾਸਾ ਪਰੇਸ਼ਾਨ ਹੋਣਾ ਪਿਆ।
ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਰਕਾਰ ਨੇ 4 ਕਿਸ਼ਤਾਂ ਡੀਏ ਨਹੀਂ ਜਾਰੀ ਕੀਤੀਆਂ, ਸਾਡਾ ਏਰੀਅਰ ਜਾਰੀ ਕੀਤਾ ਜਾਵੇ, ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਪੇ ਕਮਿਸ਼ਨ ਦਿੱਤਾ ਜਾਵੇ ਸਾਨੂੰ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, 200 ਰੁਪਈਆ ਜਜ਼ੀਆ ਟੈਕਸ ਆ ਜਿਹੜਾ ਉਹ ਵਾਪਸ ਲਿਆ ਜਾਵੇ ਤੇ ਜਿਹੜੇ ਮੁਲਾਜ਼ਮਾਂ ਤੇ ਹੋਰ ਕੁਹਾੜੇ ਚਲਾ ਰਹੇ ਆ, ਜੇ ਸਰਕਾਰ ਨੇ ਬੰਦ ਨਾ ਕੀਤੇ, ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦਾ ਜੀਣਾ ਹਰਾਮ ਕਰ ਦਿਆਂਗੇ ਅਸੀਂ। ਚੰਡੀਗੜ੍ਹ ਦੇ ਵਿੱਚ 1 ਲੱਖ ਦਾ ਇਕੱਠ ਕਰਕੇ ਅਸੀਂ ਸਰਕਾਰ ਦੇ ਅਰਥੀ ਦੇ ਵਿੱਚ ਕਿੱਲ ਠੋਕਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ।
ਸਰਕਾਰ ਜਿਹੜੇ ਉਹ ਕੋਈ ਇਹਨਾਂ ਦੀਆਂ ਮੰਗਾਂ, ਸਰਕਾਰ ਮੰਗਾਂ ਮੰਨੇ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰੇ ਤੇ ਕੰਮਕਾਰ ਆਮ ਵਾਂਗੂ ਚੱਲੇ ਲੋਕਾਂ ਦਾ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਪਰੇਸ਼ਾਨੀ ਤਾਂ ਬਈ ਆਉਂਦੀ ਹੈ ਜਦੋਂ ਬੰਦਾ ਆਪਦਾ ਘਰੋਂ ਕੰਮ ਛੱਡ ਕੇ ਆਉਂਦਾ ਹੈਗਾ, ਇੱਥੇ ਆ ਕੇ ਵੇਖਦਾ ਇੱਥੇ ਕੋਈ ਹੁੰਦਾ ਨਹੀਂਗਾ, ਪਰੇਸ਼ਾਨੀ ਤਾਂ ਆਉਂਦੀ ਹੈ ਇਹਦੇ ਨਾਲ।
ਫਰੀਦਕੋਟ ਦੀ ਮਾਡਰਨ ਜੇਲ੍ਹ ਅਕਸਰ ਹੀ ਸੁਰਖੀਆਂ 'ਚ ਬਣੀ ਰਹਿੰਦੀ ਹੈ ਅਤੇ ਇਸ ਬਾਰੇ ਇਸ ਜੇਲ੍ਹ ਦਾ ਚਰਚਾ 'ਚ ਆਉਣ ਦਾ ਕਾਰਨ ਹੈ ਰਾਤ ਵੇਲੇ ਜੇਲ੍ਹ 'ਚੋਂ ਕੈਦੀ ਦਾ ਫਰਾਰ ਹੋ ਜਾਣਾ। ਮਿਲੀ ਜਾਣਕਾਰੀ ਮੁਤਾਬਕ ਫਰੀਦਕੋਟ ਦੀ ਮਾਡਰਨ ਜੇਲ੍ਹ ਵਿੱਚੋਂ ਬੀਤੀ ਰਾਤ ਜਸਪ੍ਰੀਤ ਸਿੰਘ ਨਾਮ ਦਾ ਕੈਦੀ ਫਰਾਰ ਹੋ ਗਿਆ। ਜਸਪ੍ਰੀਤ ਸਿੰਘ ਫਰੀਦਕੋਟ ਦੇ ਅੰਬੇਦਕਰ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਕੈਦੀ ਦੇ ਫਰਾਰ ਹੋਣ ਤੋਂ ਬਾਅਦ ਜੇਲ੍ਹ 'ਚ ਤਾਇਨਾਤ ਸੁਰੱਖਿਆ ਕਰਮੀਆਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਅਜੇ ਤੱਕ ਇਸ ਕੈਦੀ ਦਾ ਕੋਈ ਪਤਾ ਨਹੀਂ ਲੱਗ ਸਕਿਆ। ਪੁਲਿਸ ਵੱਲੋਂ ਵੱਖ-ਵੱਖ ਟੁਕੜੀਆਂ 'ਚ ਕੈਦੀ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਜੇਲ੍ਹ 'ਚ ਕਈ ਨਾਮੀ ਕੈਦੀ ਬੰਦ ਨੇ, ਜਿਨ੍ਹਾਂ 'ਚ ਅਜਿਹੇ 'ਚ ਕੈਦੀ ਦਾ ਫਰਾਰ ਹੋਣਾ ਜੇਲ੍ਹ ਦੀ ਸੁਰੱਖਿਆ ਤੇ ਸਵਾਲ ਖੜੇ ਕਰਦਾ ਹੈ। ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਸਰਗਰਮੀਆਂ ਤੇ। ਅੱਜ ਵਤਨ ਪਰਤੇਗਾ 1227 ਸਿੱਖ ਸ਼ਰਧਾਲੂਆਂ ਦਾ ਜਥਾ। 23 ਨਵੰਬਰ ਨੂੰ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ ਸੀ ਜਥਾ। ਸੁਖਬੀਰ ਸਿੰਘ Badal ਦੇ ਨਿਸ਼ਾਨੇ ਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ। ਸੁਖਬੀਰ ਨੇ ਮੰਗਿਆ ਸਿੱਧੂ ਤੋਂ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ ਵਾਇਰਲ ਹੋਈਆਂ ਤਸਵੀਰਾਂ ਦਾ ਜਵਾਬ। Sukhpal Singh Khaira ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਸੂਬਾ ਸਰਕਾਰ ਨੂੰ ਘੇਰਿਆ, ਨਾਲ ਹੀ ਬੇਅਦਬੀ ਅਤੇ ਗੋਲੀकांਡ ਮਾਮਲਿਆਂ 'ਚ ਇਨਸਾਫ ਨਾ ਮਿਲਣ ਲਈ ਸਾਬਕਾ ਅਕਾਲੀ ਸਰਕਾਰ ਨੂੰ ਦੱਸਿਆ ਜ਼ਿੰਮੇਦਾਰ।
ਅਤੇ ਇੱਕ ਵਾਰ ਫਿਰ ਸੁਰਖੀਆਂ 'ਚ ਆਈ ਫਰੀਦਕੋਟ ਦੀ ਮਾਡਰਨ ਜੇਲ੍ਹ। ਦੇਰ ਰਾਤ ਜੇਲ੍ਹ 'ਚ ਫਰਾਰ ਹੋਇਆ ਕੈਦੀ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੈਦੀ ਦੀ ਭਾਲ। ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।